ਹਲਕਾ ਮਜੀਠਾ ਦੇ ਪਿੰਡ ਥਈਏਵਾਲਾ ਦੇ ਨਹਿਰ ਪੁਲ ਤੇ ਪੁਲਿਸ ਤੇ ਬਦਮਾਸ਼ਾਂ ਦਾ ਮੁਕਾਬਲਾ ਹੋਇਆ। ਇਸ ਮੁਕਾਬਲੇ 'ਚ ਦੋ ਬਦਮਾਸ਼ ਜ਼ਖਮੀ ਹੋਏ ਨੇ। ਉਹਨਾਂ ਨੂੰ ਸਿਵਲ ਹਸਪਤਾਲ ਮਜੀਠਾ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਪੁਲਿਸ ਤੇ ਦੋਨਾਂ ਪਾਸਿਓਂ ਚੱਲੇ ਕਰੀਬ 10 ਤੋਂ 15 ਰਾਊਂਡ, ਜਿਸ ਤੋਂ ਬਾਅਦ ਬਦਮਾਸ਼ ਕਾਬੂ ਕਰ ਲਏ ਗਏ ਨੇ। ਇਹ ਉਹੀ ਬਦਮਾਸ਼ ਨੇ ਜਿਨ੍ਹਾਂ ਨੇ ਹਲਕਾ ਮਜੀਠਾ ਦੇ ਕਲੇਰ ਪਿੰਡ ਦੇ ਬਾਹਰ ਪੈਟਰੋਲ ਪੰਪ ਤੇ ਇੱਕ ਮੁਲਾਜ਼ਮ ਦੀ ਹੱਤਿਆ ਕਰਕੇ ਉੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਹਨਾਂ ਦੋਨਾਂ ਬਦਮਾਸ਼ਾਂ ਕੋਲੋਂ ਦੋ ਕੰਟਰੀ ਮੇਡ ਪਿਸਟਲ ਤੇ ਇੱਕ ਪਲਸਰ ਮੋਟਰਸਾਈਕਲ ਬਰਾਮਦ ਹੋਇਆ। ਪੁਲਿਸ ਮੁਤਾਬਕ ਇਹਨਾਂ ਕੋਲੋਂ ਆਉਣ ਵਾਲੇ ਸਮੇਂ 'ਚ ਹੋਰ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ।
13/4/25 ਨੂੰ ਵਿਸਾਖੀ ਵਾਲੇ ਦਿਨ ਕਲੇਰ ਪੈਟਰੋਲ ਪੰਪ ਦੇ ਉੱਪਰ ਇੱਕ ਖੋਹ ਦੀ ਇੰਸੀਡੈਂਟ ਦੇ ਦੌਰਾਨ ਫਾਇਰਿੰਗ ਹੋਈ ਸੀ, ਜਿਹਦੇ ਵਿੱਚ ਗੌਤਮ ਨਾਂ ਦੇ ਇੱਕ ਪੈਟਰੋਲ ਪੰਪ ਦੇ ਕਰਮਚਾਰੀ ਦੀ ਮੌਤ ਹੋ ਗਈ ਸੀ ਤੇ ਅਮਿਤ ਨਾਂ ਦਾ ਜਿਹੜਾ ਕਰਮਚਾਰੀ ਸੀ ਉਹ ਜ਼ਖਮੀ ਹੋ ਗਿਆ, ਜਿਸ ਦੇ ਉੱਤੇ FIR number 24 Majitha ਥਾਣਾ ਦੇ ਵਿੱਚ ਦਰਜ ਕੀਤੀ ਗਈ ਸੀ। ਮਾਨਯੋਗ DI ਸਾਹਿਬ ਬਾਰਡਰ ਰੇਂਜ ਤੇ SSP ਸਾਹਿਬ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਸ ਦਿਨ ਤੋਂ ਜਿਹੜੀ ਆ ਇਸ ਦੇ ਵਿੱਚ ਜਿਹੜੀ ਆ ਭਾਲ ਕੀਤੀ ਜਾ ਰਹੀ ਸੀ ਦੋਸ਼ੀਆਂ ਦੀ। ਅੱਜ SHO Majitha Prabhjit Singh ਨੂੰ ਇਸ ਘਟਨਾ ਦੇ ਸਬੰਧ ਦੇ ਵਿੱਚ ਕੋਈ ਠੋਸ ਜਾਣਕਾਰੀ ਮਿਲੀ ਸੀ ਕਿ ਇਸ ਘਟਨਾ ਨਾਲ ਸੰਬੰਧਿਤ ਦੋ ਦੋਸ਼ੀ ਆਕਾਸ਼ਦੀਪ ਸਿੰਘ ਉਰਫ ਬੂਟਾ ਤੇ ਅਰਸ਼ਦੀਪ ਸਿੰਘ ਉਰਫ ਰਘੂ ਵਾਸੀ ਨੌਸ਼ਹਿਰਾ ਨੰਗਲੀ, ਜਿਹੜਾ ਅੰਮ੍ਰਿਤਸਰ ਦੇ ਕੋਲ ਸਥਿਤ ਆ, ਉੱਥੋਂ ਦੇ ਵਸਨੀਕ ਜਿਹੜੇ ਦੋਸ਼ੀ ਆਪਣੇ ਸਾਥੀਆਂ ਦੇ ਨਾਲ ਫਿਰ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਲਈ ਇਲਾਕੇ ਦੇ ਵਿੱਚ ਫਿਰ ਰਹੇ, ਜਿਸ ਤੇ ਅੱਜ ਨਹਿਰ ਭੰਗਾਲੀ ਦੇ ਉੱਪਰ ਨਾਕੇਬੰਦੀ ਕੀਤੀ ਗਈ ਸੀ ਇਹਨਾਂ ਦੀ ਭਾਲ ਵਿੱਚ, ਜਿਸ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਿਆ ਗਿਆ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ ਦੇ ਵਿੱਚ ਦੋਨੋਂ ਦੋਸ਼ੀ ਆਕਾਸ਼ਦੀਪ ਸਿੰਘ ਤੇ ਅਰਸ਼ਦੀਪ ਰਘੂ ਦੋਨੋਂ ਜਿਹੜੇ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਇਲਾਜ ਵਾਸਤੇ ਸਿਵਲ ਹਸਪੀਟਲ ਮਜੀਠਾ ਦਾਖਲ ਕਰਾ ਦਿੱਤਾ ਗਿਆ। ਨਹੀਂ, ਇਹਦੇ ਵਿੱਚ ਗੱਡੀ ਦੇ ਵਿੱਚ ਗੋਲੀ ਲੱਗੀ ਹੈ ਸਾਡੀ ਵਿੱਚ ਤੇ ਕਾਫੀ ਜਿਹੜੇ ਇਹਦੇ ਵਿੱਚ ਤਕਰੀਬਨ 8 ਤੋਂ 10 ਜਿਹੜੇ ਰੌਂਦ ਆ ਫਾਇਰ ਹੋਏ ਆ ਦੋਨਾਂ ਸਾਈਡ ਤੋਂ। ਉਹ ਪਲਸਰ ਮੋਟਰਸਾਈਕਲ ਜਿਹਦੇ ਉੱਤੇ ਉਹਨਾਂ ਨੇ ਉਸ ਦਿਨ ਘਟਨਾ ਨੂੰ ਅੰਜਾਮ ਦਿੱਤਾ ਸੀ, ਉਸੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀ। ਨਹੀਂ, ਇਹ ਤੇ ਮੌਕੇ ਤੇ ਸਾਡੇ ਜਿਹੜੇ ਆ ਦੋ ਜਣੇ ਅੱਜ ਜਿਹੜੇ ਕਾਬੂ ਆਏ ਆ, ਬਾਕੀ ਇਹ ਜਿਹੜੇ ਅਲੱਗ-ਅਲੱਗ ਮੋਟਰਸਾਈਕਲਾਂ ਤੇ ਘੁੰਮ ਰਹੇ ਸੀ। ਬਾਕੀ ਦੋਸ਼ੀਆਂ ਬਾਰੇ ਜਿਹੜੀ ਇਹਨਾਂ ਕੋਲ ਪੁੱਛਗਿੱਛ ਹੁਣ ਕੀਤੀ ਜਾਊਗੀ ਇਲਾਜ ਤੋਂ ਬਾਅਦ, ਤੇ ਬਾਕੀ ਜਿਹੜੀ ਵੀ ਕੋਈ ਕਾਰਵਾਈ ਹੈ ਕਾਨੂੰਨੀ ਉਹ ਇਹ ਚੈਕਿੰਗ ਕੀਤੀ ਜਾ ਰਹੀ ਹੈ। ਹਾਂ, ਇਹਨਾਂ ਦੇ ਕੋਲੋਂ ਜਿਹੜੇ ਦੋ ਕੰਟਰੀ ਮੇਡ ਜਿਹੜੇ ਦੋ ਪਿਸਟਲ ਬਰਾਮਦ ਹੋਏ ਆ ਤੇ ਇੱਕ ਪਲਸਰ ਮੋਟਰਸਾਈਕਲ ਮੌਕੇ ਤੋਂ ਬਰਾਮਦ ਹੋਇਆ। ਮੁੱਢਲੀ ਤਫਤੀਸ਼ ਦੇ ਵਿੱਚ ਇਹੋ ਸਾਹਮਣੇ ਆਇਆ ਵੀ ਇਹ ਜਿਹੜੇ ਆ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ ਪਹਿਲਾਂ ਵੀ, ਤੇ ਜਿਸ ਦਿਨ ਇਹ ਘਟਨਾ ਵਾਪਰੀ ਆ, ਇਹ ਜਦੋਂ ਪੈਟਰੋਲ ਪੰਪ ਦੇ ਉੱਪਰ ਆਏ ਆ ਤੇ ਉੱਥੇ ਜਿਹੜੀ ਆ ਇਹਨਾਂ ਦੀ ਜਿਹੜੀ ਉਹਨਾਂ ਦੇ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋ ਗਈ ਆ ਤੇ ਉਸੇ ਦੌਰਾਨ ਹੀ ਇਹਨਾਂ ਨੇ ਫਾਇਰ ਕੀਤੇ ਆ, ਜਿਹਦੇ ਵਿੱਚ ਉਹ ਜਿਹੜਾ ਗੌਤਮ ਹੈ ਉਹਦੀ ਮੌਤ ਹੋਈ ਹੈ ਤੇ ਅਮਿਤ ਜ਼ਖਮੀ ਹੋਇਆ। ਨਹੀਂ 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 ਨਹੀਂ, ਇਹਦੇ ਵਿੱਚ ਕੋਈ ਵੀ ਡਾਇਰੈਕਟ ਮਾਰਨ ਵਾਲੀ ਗੱਲ ਜਿਹੜੀ ਆ ਉਹ ਨਹੀਂ ਹੈ। ਇਹ ਜਿਹੜੇ ਦੋਸ਼ੀ ਆ, ਇਹ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ। ਉਸੇ ਦੌਰਾਨ ਹੀ ਜਿਹੜੀ ਇਹ ਘਟਨਾ ਨੂੰ ਜਿਹੜੇ ਉਸ ਦਿਨ ਇਹ ਉੱਥੋਂ ਕੋਈ ਖੋਹ ਕਰਨ ਆਏ ਸੀ ਤੇ ਉਹਨਾਂ ਤੋਂ ਵਿਰੋਧ ਕਰਨ ਦੇ ਦੌਰਾਨ ਇਹਨਾਂ ਦੀ ਫਾਇਰਿੰਗ ਹੋਈ ਹੈ ਤੇ ਉਹਦੇ 'ਚ ਉਹਦੀ ਮੌਤ ਹੋ ਗਈ ਹੈ। ਹਾਂ, ਇਹਨਾਂ ਨੇ ਜਿਹੜਾ ਇਹਨਾਂ ਦਾ ਇੱਕ ਤੇ ਬਹੁਤਾ ਹੀ ਗੱਲ ਤੇ ਤਫਤੀਸ਼ ਤੋਂ ਬਾਅਦ ਹੀ ਸਾਹਮਣੇ ਆਊਗੀ, ਪਰ ਫਿਰ ਵੀ ਇਹਨਾਂ ਨੇ ਇੱਕ ਜਿਹੜਾ ਲੋਕਲ ਲੈਵਲ ਦਾ ਆਪਣਾ ਗੈਂਗ ਬਣਾਇਆ ਸੀ ਤੇ ਇਹਨਾਂ ਦੇ ਕੋਲ ਜਿਹੜਾ ਕੁਝ ਹੋਰ ਵੀ ਵੈਪਨ ਹੋ ਸਕਦੇ ਆ ਜਿਹੜੇ ਤਫਤੀਸ਼ ਤੋਂ ਬਾਅਦ। ਹਾਂ ਹਾਂ, ਇਹਦੇ ਵਿੱਚ ਕੋਈ ਨਾ ਕੁਛ ਨਾ ਕੁਛ ਜ਼ਰੂਰ ਹੋਰ ਖੁਲਾਸਾ ਹੋਊਗਾ ਵੱਡਾ।